ਮੈਂ ਅੱਜ ਮੁਕੇ ਜਾ ਰਿਹਾ ਤੇ ਫਿਰ ਗ੍ਰੈਂਡਰ ਜਾਊਗਾ ਹੁਣ ਤੋਂ ਬਲੈਂਟੇਰਾਂ ਦਾ ਪਰੰਪਰਕਾ ਸ਼ੁਰੂ ਕਰੇ ਤੁਸੀਂ ਹਰ ਸੰਕਟ ਦੇ ਮੌਕੇ ਪਾਰਕ ਦੇ ਸਾਥ ਦਿੱਤਾ ਹੈ ਇਸ ਵਕਤ ਅਤੇ ਨੈਸ਼ਨਲ ਕਮਿਟੀ ਦੇ ਜਿਹੜੇ ਨੇ ਉਹ ਕੰਨਾ ਚਾਹੀਦੀ ਕਿ ਕਿ ਇਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ ਫਿਰ ਹੁਣ ਆਪਣਾ ਅਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਦੱਸ ਪੀਏ ਕਿ ਅਸੀਂ ਕਿਹਦੇ ਨਾਲ ਖੜ ਜਾਂਦੇ ਆ ਫਿਰ ਖੜ ਜਾਂਦੇ ਆ ਕਾਸਤੌਰ ਦੇ ਜ਼ੁਲਮ ਦੇ ਖਿਲਾਫ ਸਾਥ ਹਰ ਧਿਰ ਤਰ੍ਹਾਂ ਸਾਥੌਰ ਦੇ ਚੰਪੌਰ ਸਾਹਿਬ ਦੀ ਧਿਰ ਵੀ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੰਦੀ ਹੈ। ਤੋਂ ਗੁਰੂ ਸਾਹਿਬ ਨੇ ਆਪਣਾ ਸਰਵੰਸ ਵਾਰਿਆ। ਸੋ ਇਹ ਕੋਈ ਪ੍ਰੋਗਰਾਮ ਨਹੀਂ ਹੈਗਾ ਜਿਸ ਦਿਨ ਪ੍ਰੋਗਰਾਮ ਬਣਾਇਆ ਉੱਥੇ ਮੈਂ ਜ਼ਰੂਰ ਮਿਲੂੰਗਾ। ਨਾਮਾਂ ਪੈਣੀਆਂ ਨੇ। ਤੁਹਾਡੇ ਤੁਹਾਡੇ ਵਾਸਤੇ ਫਿਰਦੇ ਆ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ। ਤੁਹਾਡੇ ਚੁੱਲ੍ਹਿਆਂ ਦੀ ਅੱਗ ਜਿਹੜੀ ਹੈ ਉਹ 부ਜਣ ਨਹੀਂ ਦੇਵਾਂਗੇ। 43000 ਨੌਕਰੀਆਂ ਹੁਣ ਤੱਕ ਦਿੱਤੀਆਂ। ਜਿਹੜੇ ਬੱਚੇ ਪੜਨਗੇ ਚਾਹੇ ਉਹ ਗਰੀਬ ਦਾ ਚਾਹੇ ਅਮੀਰ ਦਾ। ਜੇ ਉਹਦੇ ਨੰਬਰ ਆਉਣਗੇ ਤਾਂ ਬਿਨਾਂ ਸਪਾਰਸ਼ ਤੋਂ ਬਿਨਾਂ ਨੌਕਰੀ ਮਿਲੂਗੀ ਮੀਂਹ ਆਪੀ ਤੇ ਬਿਜਲੀ ਜਿਹੜੀ ਹੈ ਉਹ ਫ੍ਰੀ ਹੈ ਇਲਾਜ ਫ੍ਰੀ ਹੋ ਜਾਊਗਾ ਤੇ ਸਮਾਤਮਾ ਨਾ ਕਰੇ ਕੋਈ ਐਡੀਬਟੀ ਬਿਮਾਰੀ ਹੋ ਜਾਵੇ 50 ਲੱਖ ਰੁਪਏ ਦਾ ਇਲਾਜ ਹੋਵੇ ਉਹ ਬਿਲਕੁਲ ਫ੍ਰੀ ਹੋਊਗਾ ਤੇ ਕੋਈ ਐਕਸ-ਰੇ ਜਾਂ ਕੋਈ ਟੈਸਟ ਦੋ ਸਾਰੇ ਆਮਾਤ ਵੀ ਫ੍ਰੀ ਕਰ ਦਿੱਤੇ ਜਾਂਦੇ ਰਹਿੰਦੇ ਹੋਵਗੇ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਪਹਿਲੇ ਵੀ ਨਹੀਂ ਰੁਕਿਆ ਮੈਂ ਪਰ ਮੈਨੂੰ ਇਹ ਨਹੀਂ ਪਤਾ ਸੀ ਇੱਥੇ ਰੈਲੀ ਬਣ ਚੁੱਕੀ ਹੈ ਜਿੰਦਾਬਾਦ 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 ਉਹ ਕਹਿੰਦੇ ਜਿਹੜਾ ਵਧੀਆ ਤੇਲੀ ਹੁੰਦਾ ਹੈ ਉਹ ਸਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦੇ ਵੀ ਕਿੰਨਾ ਕੁ ਤੇਲ ਹੈ ਸੋ ਅੱਜ ਪਹਿਲੇ ਦਿਨ ਹੀ ਪਤਾ ਲੱਗ ਗਿਆ ਕਿ ਪਹਿਲਾਂ ਚੰਪੌਰ ਸਾਹਿਬ ਉਦੋਂ ਕਾਲ ਅੰਮ੍ਰਿੰਦੇ ਜਿਸ ਕਿਸਮ ਦਾ ਪਿਆਰ ਲੋਕਾਂ ਦਾ ਮਿਲ ਰਿਹਾ ਮੈਨੂੰ ਲੱਗਦਾ ਇੱਕ ਮੈਨੂੰ ਬਜ਼ੁਰਗ ਕਹਿੰਦਾ ਇਹਨਾ ਹੁਣ ਤੇਰਾ ਕੰਮ ਕਰਨਾ ਹੁਣ ਸਾਡਾ ਕੰਮ ਸ਼ੁਰੂ ਹੈ ਹੁਣ ਓਟਾ ਮੰਗਨ ਭਾਵੇਂ ਨਾ ਹੀ ਆਈ ਸਾਰੇ ਦਾ ਸਾਰਾ ਪਿੰਡ ਮੈਨੂੰ ਘੂਰਤੂਆ ਜੈ ਜੀ ਜੈ ਜੀ ਜੈ ਜੀ ਆਮਾਗੇ ਜੂਰ ਪਿੰਡਾਂ ਚਾਹਾਂਗੇ ਜੇ ਕੋਈ ਸਵੱਸਿਆ ਹੋਰ ਹੈ ਮੈਨੇ ਕਹਿੰਦਾ ਸਾਰੇ ਸਵੱਸਿਆ ਆਪਾਂ ਹੱਲ ਕਰਦੇ ਆਂ ਪਰ 2 ਸਾਲਾਂ ਜਿੰਨੇ ਆਪਾਂ ਕੰਮ ਕਰਤੇ ਉਹ ਚਾਹੇ ਅੱਸੀ ਦੇ ਪਾਣੀ ਤੋਂ ਲੈ ਕੇ ਜਿਹੜਾ ਨਹਿਰੀ ਪਾਣੀ ਹੈ ਉਹ ਪਿੰਡਾਂ ਤੱਕ ਪਹੁੰਚਾਉਣ ਤੋਂ ਲੈ ਕੇ ਬਿਜਲੀ ਦੇ ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਨੌਕਰੀਆਂ ਦੇ ਰਹੇ ਆਂ ਅੱਗੇ ਨੌਕਰੀਆਂ ਹੋਰ ਮਿਲਣਗੀਆਂ 1500 ਬਣ ਗਈ ਆ ਹੁਣ ਬਣੀ ਹੈ ਜੀ ਉਹੀ ਹੈ ਨਾ ਨੀਂਦ ਸਾਫ ਹੋਣੀ ਚਾਹੀਦੀ ਹੈ 15 ਮਿੰਟਜ ਬਣ ਸਕਦੀ ਹੈ 15 ਸਾਲ ਜਿਹੜੇ ਨੇ ਔਟੀ ਨੀਂਦ ਸੀ ਉਹਦੀ ਫੋ ਮੈਂ ਅੱਜ ਕੋਈ ਬਹੁਤ ਉਹਨਾਂ ਕੋਈ ਨਿੰਦਿਆ ਚੁਕਲੀ ਨਹੀਂ ਕਰਦਾ ਜਦੋਂ ਤੁਸੀਂ ਦੁਬਾਰਾ ਹੁਣ ਬੁਲਾਓਗੇ ਤੁਹਾਡੇ ਪਿੰਡਾਂ ਵੀ ਦੀ ਰੋਡ ਸ਼ੋ ਕਰਾਉਣਾ ਹੈ ਇੱਕ ਵੀ ਕਰਨਾ ਹੈ ਇਹ ਕੰਮ ਤੁਸੀਂ ਕਰਨਾ ਹੈ ਮੇਰਾ ਕੰਮ ਹੈ 2000 ਰੁਪਿਆ ਬਿਜਲੀ ਪੈਸ਼ੇ ਲਾਗੀ ਪੱਕੀ ਹੋ ਹਾਂਜੀ ਹਾਂਜੀ ਤੁਸੀਂ ਮੈਨੂੰ ਮੇਰਾ ਕੰਮ ਹੈ ਘੋਟੇ ਕੋਲੇ ਆ ਕੇ ਘੋਡੇ ਨਾਲ ਗੱਲਾਂ ਕਰਨਾ ਤੇ ਪਹਿਲਾਂ ਕਦੇ ਐ ਕੋਈ ਮੁੱਖ ਮੰਤਰੀ ਰੁਕਿਆ ਉਹ ਦੂਰ ਦੂਰ ਤੋਂ ਕਰਦੇ ਸੀ ਰੋਕੀ ਸਕਦੇ ਸੀ ਹਾਂਜੀ ਉਹ ਮੈਂ ਹੀ ਬਨੂ ਤੇ ਬੇਇਜ਼ਤੀ ਕਰਦਾ ਕਿ ਇਸੇ ਤਰ੍ਹਾਂ ਸਾਥ ਦਿਓ ਮੈਂ ਤਾਂ ਇਹੀ ਪਰਮਾਤਮਾਗੇ ਵੀ ਤੜਕੀ ਉੱਠ ਕੇ ਅਰਦਾਸ ਕਰਦਾ ਕਿ ਕੋਈ ਪਰਮਾਤਮਾ ਇਹ ਜਦ ਜਿੰਨੀ ਬਖਸ਼ੀ ਐ ਇਹਨੂੰ ਭਾਵੇਂ ਵਧਾਈ ਨਾ ਪਰ ਕਠੜਨ ਨਾ ਦੇਈ ਇੱਜ਼ਤ ਬਣਾਈ ਰੱਖੀ ਪਰਦੇ ਕਜਲੀ ਸਾਈਆਂ ਸੋ ਸਾਰਿਆਂ ਇੱਜ਼ਤ ਮਾਨ ਸਲਮਾਨ ਮਿਲੇ ਇਹ ਮੇਰਾ ਫਰਜ਼ ਬਣਦਾ ਸੋ ਮੈਂ ਛੋਡੇ ਨਾਲ ਦਾ ਤੁਹਾਡੇ ਵਰਗਾ ਜਦੋਂ ਬੁਲਾਓਗੇ ਮੈਂ ਆਉਂਗਾ ਜਿੱਥੇ ਕਹੋਗੇ ਮੈਂ ਉੱਥੇ ਆਉਂਗਾ ਪਿੰਡ ਚ ਕਹੋਗੇ ਸ਼ਹਿਰ ਚ ਕਹੋਗੇ ਕਲੀ ਚ ਕਹੋਗੇ ਮੰਡੀ ਚ ਕਹੋਗੇ ਬਾਜ਼ਾਰ ਚ ਕਹੋਗੇ ਮੈਂ ਜ਼ਰੂਰ ਆ ਕੇ ਜਾਊਂਗਾ ਵਧਾਈਆਂ ਜੀ ਨਾਲੇ ਤੁਹਾਨੂੰ ਕੁੜੀਆਂ ਦੀ ਹਾਂ ਧੰਨ ਹੈ ਜੀ ਮਾੜਾ ਇਹਨੇ ਬੀਬੀ ਦਾਤ ਬਖਸ਼ੀ ਐ ਨਾਮ ਵੀ ਅਸੀਂ ਉਹਦਾ ਨਿਆਮਤ ਨਿਆਮਤ ਹੁੰਦੀ ਹੈ ਪ੍ਰਮਾਤਮਾ ਦੀ ਬੱਚੇ ਪ੍ਰਮਾਤਮਾ ਵੱਲੋਂ ਨਿਆਮਤ ਆ ਕਰੇ ਆਈ ਹੈ ਤੇ ਤੰਦਰੁਸਤ ਹੋਣ ਬੱਚੇ ਜਿੱਥੇ ਵੀ ਮੈਂ ਤਾਂ ਇਹੀ ਦੁਆ ਕਰਦਾ ਕਿ ਮੁੰਡਾ ਕੁੜੀ ਦਾ ਕੋਈ ਫਰਕ ਨਹੀਂ ਤੰਦਰੁਸਤੀ ਹੋਵੇ ਅੱਜ ਤੁਸੀਂ ਇੰਨਾ ਪਿਆਰਮਾਨ ਸਰਕਾਰ ਇੱਥੇ ਦਿੱਤਾ ਤੁਹਾਰਾ ਪ੍ਰੋਗਰਾਮ ਕਰਾ ਮੈਂ ਕੁਸ਼ੀ ਮਾਲ ਕੋਨ ਛੋਟਾ ਅਗਲੀ ਵੀ ਅੱਜ ਖਬਰ ਹੋਈ ਹੈ ਇੱਥੇ ਸਮਰਾਲੇ ਦੇ ਵਿੱਚ ਏਸੀਪੀ ਔਰ ਉਹਨਾਂ ਦੇ ਗਨਮੈਨ ਜਿਹੜੇ ਖਾਸੇ ਦੇ ਵਿੱਚ ਡੈਥ ਹੋ ਗਈ ਉਹਨਾਂ ਦੀ ਕਿਉਂਕਿ ਜਿਹੜਾ 1 ਕਰੋੜ ਤੇ ਹਾਈਵੇ ਜਾਮ ਬੰਦ ਕੀਤਾ ਆ ਧਰ ਦਾ ਪਿੰਡ ਵਾਤੀ ਵੱਲੋਂ ਨਾ ਇੱਕ ਫੈਕਟਰੀ ਨੂੰ ਲੈ ਕੇ ਉਹਦੇ ਕਾਰਨ ਜਿਹੜਾ ਹਾਦਸਾ ਵਾਪਰਿਆ ਉਹਦੇ ਬਾਰੇ ਕੀ ਕਹਿਣਾ ਹੈ ਪ੍ਰੈਸਰ ਦੀ ਮੰਗ ਪਾ ਕੇ ਝਾਵਾ ਹੋਣੀ ਨਹੀਂ ਚਾਹੀਦੀ ਅਸੀਂ ਤਾਂ ਹੜਕਾਂ ਤੇ ਖਾਸ ਤੌਰ ਤੇ ਜਿਹੜੀਆਂ ਮੋਸਤਾਂ ਨੂੰ ਰੋਕਣ ਵਾਸਤੇ ਦੇਸ਼ ਦਾ ਪਹਿਲਾ ਸੂਬਾ ਹੈ ਜਿਨੇ ਐਸਐਸਐਫ ਨਵੀਂ ਫੋਰਸ ਬਣਾ ਲਈ ਸੜਕ ਸੁਰੱਖਿਆ ਫੋਰਸ ਤਾਂ ਕਿ ਛੇਤ ਤੋਂ ਛੇਤੀ ਇਲਾਜ ਹੋ ਸਕੇ ਜੇ ਵੀ ਪਹੁੰਚ ਜਾਣ ਬਲੀਡਿੰਗ ਰੁਕ ਜੇ ਪੱਟੀ ਹੋ ਜੇ ਪਹਿਲਾਂ ਪਹਿਲਾਂ ਹੀ ਹਸਪੀਟਲ ਨਾਲ ਦੀ ਨਾਲ ਮੌਕੇ ਤੇ ਪਹੁੰਚ ਜੇ ਤਾਂ ਜਾਨ ਬਚ ਸਕਦੀ ਹੈ। ਉਹ ਮੰਨਪਾਗੀ ਕਰਤਾ ਹੈ। ਮੰਨਪਾਪ ਕੇਜਰੀਵਾਲ ਸਾਹਿਬ ਨੂੰ ਕਿ ਤਰ੍ਹਾਂ ਦੇਖਦੇ ਹੋ ਹਜੇ ਕੇਜਰੀਵਾਲ ਸਾਹਿਬ ਨੂੰ? ਕੇਜਰੀਵਾਲ ਸਾਹਿਬ ਨੂੰ ਦੇਖੋ ਤੁਸੀਂ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲੋਗੇ ਪਰ ਉਹ ਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਜਿਹੜੇ ਪੂਰੇ ਦੇਸ਼ ਦੇ ਵਿੱਚ ਕਰੋੜਾਂ ਕੇਜਰੀਵਾਲ ਪੈਦਾ ਹੋਗੇ। ਉਹਨਾਂ ਨੂੰ ਉਹਨਾਂ ਨੂੰ ਕਿੱਥੇ ਕਿਵੇਂ ਗ੍ਰਿਫਤਾਰ ਕਰੋਗੇ ਜਿਹੜੇ ਕੇਜਰੀਵਾਲ ਆਮ ਬੰਦੇ ਦੀ ਸੋਚ ਦਾ ਨਾਮ ਹੈ। ਉਹਨਾਂ ਨੇ ਆਮ ਬੰਦਿਆਂ ਨੂੰ ਰਾਜਨੀਤੀ ਪਿਛਲਾਤਾ ਆਪਣੇ ਕੋਲੇ ਹੁਣ ਆਮ ਬੰਦੇ ਐ ਐਮਐਲਏ ਨੇ ਆਮ ਘਰਾਂ ਦੇ ਤੁਸੀਂ ਬੋਤਾਂ ਐ ਐਮਐਲਏ ਨੇ ਮੰਤਰੀ ਨੇ ਚੇਅਰਮੈਨ ਨੇ ਨਹੀਂ ਪਹਿਲਾਂ ਸੋਚ ਸਕਦੇ ਸੀ ਆਪਾਂ ਇਹ ਅਰਵਿੰਦ ਕੇਜਰੀਵਾਲ ਹੋਣਗੇ ਸੋਚਿਆ ਇਹ ਆਮ ਬੰਦਿਆਂ ਚੋ ਲੀਡਰ ਕੱਢੋ ਕਿਉਂਕਿ ਆਪਾਂ ਪਹਿਲਾਂ ਕਹਿੰਦੇ ਸੀ ਛੱਡੋ ਯਾਰ ਰਾਜਨੀਤੀ ਆਪਾਂ ਕੀ ਲੈਣਾ ਆਪਾਂ ਕਿਉਂ ਨਹੀਂ ਲੈਣਾ ਵੀ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ ਸ੍ਰੀ ਗੁਰੂ ਭੋਇ ਸਿੰਘ ਜੀ ਔਰ ਰਾਜਗੁਰੂ ਸੁਖਦੇਵ ਸਰਦਾਰ ਸਿੰਘ ਸਾਦੇ ਹੋਰੀ ਉਹ ਵੀ ਜ਼ੁਲਮ ਦੇ ਖਿਲਾਫ ਲੜਦੇ ਰਹੇ ਜੋ ਵੀ ਕਹਿੰਦੇ ਆਪਾਂ ਕੀ ਲੈਣਾ ਉਹ ਕੋਈ ਆਮ ਘਰਾਂ ਦੇ ਥੋੜੀ ਸੀ ਉਹ ਵੀ ਬਹੁਤ ਕਹਿੰਦੇ ਕੌਣ ਦੇ ਕਰਾਂਗੇ ਤੁਸੀਂ ਸਰ ਦੇ ਕੁਝ ਦੇ ਕਰਾਂਗੇ ਤੁਸੀਂ ਪਰ ਉਹਨਾਂ ਦੀ ਕੁਰਬਾਨੀ ਜਿਹੜੀ ਹੈ ਬਾਈ ਬਾਈ 33 ਸਾਲ ਦੀ ਉਮਰ ਚ ਉਹ ਐਸੇ ਜਾਤੀ ਵਾਸਤੇ ਨਹੀਂ ਸੀ ਜਿਹੜੀ ਹੁਣ ਚੱਕ ਕੇ ਜਿੰਨੂੰ ਮਰਜ਼ੀ ਅੰਦਰ ਕਰ ਦੋ ਜੇ ਕੋਈ ਤੁਹਾਡੇ ਵਿਰੁੱਧ ਬੋਲਦਾ ਉਹਨੂੰ ਅੰਦਰ ਕਰ ਦੋ ਮਤਲਬ ਗੋਟਾ ਪੋਣੀਆਂ ਨੇ ਪਰ ਮੂਹਰੋਂ ਗੋਟਾ ਪੋਤਾ ਕੌਣ ਵਾਸਤੇ ਕੋਈ ਬੰਦਾ ਨਹੀਂ ਛੱਡਣਾ ਸਾਰੇ ਅੰਦਰ ਕਰ ਦੇ ਕੌਣ ਅੰਦਰ ਕਰ ਦੋ ਅਸੀਂ ਰੋਜ਼ ਕਰਾਂਗੇ ਪਹਿਲਾਂ ਤੱਕੀ ਬਾਤ ਕਰਾਂਗੇ ਦਿੱਲੀ ਕੀਤਾ ਥੋੜੀ ਤੋਂ ਵੀ ਗਏ ਹੋਣਗੇ ਬਹੁਤ ਸਾਰੇ ਤੇ ਐਸੀ ਤਰ੍ਹਾਂ ਵਿਰੋਧ ਕਰਾਂਗੇ ਚਕਾਣ ਵਾਂਗ ਖੜਾਂਗੇ ਬਾਕੀ ਉਹ ਕਹਿੰਦੇ ਆ ਨਾ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ ਦਰਦਨ ਸੀ ਸਿੱਧੀ ਰੱਖਣ ਦਾ ਬੁੱਲ ਕਾ ਰਹੇ ਆ ਬਿਸ਼ਰਮਾ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ ਅੱਜ ਪੰਜਾਂ ਵਿੱਚ ਬੈਠੇ ਹੋਏ ਕਾਂਗਰਸ ਦੇ ਵਿੱਚ ਜਾ ਰਹੇ ਨੇ ਪਰ ਕੀ ਦੇਖ ਜੋ ਤੁਸੀਂ ਜਿਹੜਾ ਪਾਰਟੀਆਂ ਤੋਂ ਧਰ ਬਦਲ ਕੇ ਮਾਗੋ ਬਹੁਤ ਧੰਨਵਾਦ ਤੁਹਾਡਾ ਅਸੀਂ ਜੋ ਆਪਣਾ ਪ੍ਰੋਗਰਾਮ ਬਣਿਆ ਜਦੋਂ ਵੱਡਾ ਮਾਨ ਸਾਹਿਬ ਆ ਬਿਨਾ ਬੁਲਾਏ ਆ ਹਾਲ ਹੈ ਭਾਜਪਾ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਖਰੀਦਣ ਦੀਆਂ ਚਰਚਾਵਾਂ ਚੱਲ ਰਹੀਆਂ ਉਹ ਕਿੰਨਾ ਕਿ ਸੱਚਾਈ ਹੈ ਉਸ ਦੇ ਵਿੱਚ ਕੋਈ ਜਿਹੜੇ ਸਾਡੇ ਪੱਕੇ ਭਮਕਰ ਨੇ ਅੱਜਵੇਂ ਖੜੇ ਨੇ ਇਹ ਇਨ੍ਹਾਂ ਨੇ ਇਨ੍ਹਾਂ ਦਾ ਕੋਈ ਬੋਲ ਨਹੀਂ ਪਾ ਸਕਦਾ ਇਹ ਗੱਲ ਧਿਆਨ ਰੱਖ ਲਿਓ ਕੀਮਤ ਉਸੇ ਦੀ ਪੈਂਦੀ ਹੈ ਜਿਹੜਾ ਮੰਡੀ 'ਚ ਹੈ ਜਿਹੜਾ ਮੰਡੀ 'ਚ ਹੀ ਹੈ ਨੀ ਉਹਦੀ ਕੀ ਕੀਮਤ ਪਾ ਲੋਂਗੇ ਸੋ ਇਸ ਕਰਕੇ ਆਮ ਆਦਮੀ ਪਾਰਟੀ 2 4 5 ਨੇਤਾਵਾਂ ਦੀ ਪਾਰਟੀ ਨਹੀਂ ਇੱਕ ਕਰੋੜਾਂ ਲੋਕਾਂ ਦੀ ਪਾਰਟੀ ਇਹਨਾਂ ਦੀ ਪਾਰਟੀ ਹੈ ਜਿਹੜੇ ਆਦੇ ਪੱਲਿਓ ਤੇਲ ਪਵਾ ਕੇ ਮੇਰੀ ਗੱਡੀ ਦੇ ਮੂਹਰੇ ਚੱਲਦੇ ਨੇ ਸੋ ਉਹਨਾਂ ਨੂੰ ਵੀ ਜਿੰਮੇਵਾਰੀਆਂ ਮਿਲਦੀਆਂ ਸੰਕਸ਼ਨ 'ਚ ਉਹਨਾਂ ਨੂੰ ਵੀ